ਰਵਿੰਦਰ ਕੌਰ ਨੇ ਇੱਥੇ ਅਚਾਰ ਲਗਾਏ ਨੇ ਸਟਾਲ ਤੇ, ਵਿਦਆਊਟ ਆਇਲ, ਵਿਦ ਆਇਲ। ਦੇਖਣ ਚ ਪੈਕਿੰਗ ਤੁਸੀਂ ਦੇਖ ਸਕੋਗੇ ਕਿ ਮਾਰਕੀਟ ਨਾਲੋਂ ਬਹੁਤ ਬਿਹਤਰ, ਤੇ ਇੱਕ ਜੋ ਇੱਥੇ ਦਾ ਸਵਾਦ ਹੈ, ਹਾਲਾਂਕਿ ਡੱਬਿਆਂ 'ਚ ਬੰਦ ਸਵਾਦ ਹੈ, ਪਰ ਜੋ ਇਹਦੀ ਦਿੱਖ ਹੈ ਉਹ ਦੇਖਦੇ ਪਤਾ ਲੱਗਦੀ ਪਈ ਹੈ ਕਿ ਚੀਜ਼ ਬਹੁਤ ਅੱਛੀ ਹੈ, ਮਿਹਨਤ ਦੇ ਨਾਲ ਬਣਾਈ ਗਈ ਹੈ।
ਪਹਿਲਾਂ ਤਾਂ ਜਿਹੜਾ ਕਿ ਇਹ ਹੋਮਮੇਡ ਆ, ਇਹਦੇ ਵਿੱਚ ਕੋਈ ਸਿਰਕਾ ਵਗੈਰਾ ਜਾਂ ਕੋਈ ਵਾਧੂ ਮਸਾਲਾ ਐਡ ਨਹੀਂ ਕੀਤਾ ਗਿਆ।
ਹੂੰ ਬਿਲਕੁਲ ਠੀਕ। ਹੂੰ
ਜਿਹੜੇ ਹੋਮਮੇਡ ਮਸਾਲੇ ਹੁੰਦੇ ਆ, ਉਹੀ ਐਡ ਕੀਤੇ ਨੇ।
ਠੀਕ ਹੈ।
ਇਹਦੇ ਵਿੱਚ ਆਇਲ ਯੂਜ਼ ਨਹੀਂ ਕੀਤਾ because of ਸਮ ਕਈ ਲੋਕੀ ਜਿਹੜੇ ਨਹੀਂ ਆਇਲ ਖਾ, ਹਾਂਜੀ, ਨਹੀਂ ਕਰਦੇ।
ਪਸੰਦ ਕਰਦੇ ਕਈ ਨਹੀਂ ਕਰਦੇ।
ਤਾਂ ਇਹਦੇ ਵਿੱਚ ਮਿਰਚ ਨੇ, ਨਿੰਬੂ ਆ, ਗਲਗਲ ਆ, ਗੋਭੀ ਵੀ ਵਿੱਚ ਪਾਈ ਹੋਈ ਆ, ਠੀਕ ਆ। ਇਹ ਸਾਰੇ ਮਿਕਸ ਵੀ ਆ ਤੇ ਡਿਫਰੈਂਟ ਵੀ ਆ ਥੋੜਾ।
ਇਹ ਮਿਕਸ ਹੈ।
ਇਹਦੇ ਵਿੱਚ ਮਿਰਚ ਨੇ, ਨਿੰਬੂ ਆ, ਗਲਗਲ ਵੀ ਹੋਣੀ ਆ ਤੇ ਅਦਰਕ ਵੀ ਹੋਊਗਾ, ਠੀਕ ਆ।
ਹੂੰ ਅੱਛਾ।
ਇਹ ਵੈਰਾਈਟੀ ਆਊਗੀ ਤੇ ਵਿੱਚ ਥੋ- ਗੋਭੀ ਵੀ ਹੋਣੀ ਕਿਸੇ ਕਿਸੇ ਦੇ ਵਿੱਚ।
ਹੂੰ ਕਿਆ ਕਿੰਨਾ ਕੋ?
ਹਾਂਜੀ, ਵੈਸੇ ਤਾਂ ਮੇਰੇ ਪਾਪਾ ਜੀ ਪਾਉਂਦੇ ਨੇ, ਠੀਕ ਆ, ਅਚਾਰ।
ਅੱਛਾ,
ਉਹਨਾਂ ਨੇ ਮੇਰੀ ਹੈਲਪ ਕੀਤੀ ਆ ਤੇ ਮੈਂ ਉਹਨਾਂ ਦੀ ਹੈਲਪ ਕੀਤੀ ਆ। ਸੋ ਇਹ ਸਾਰਾ ਅਸੀਂ ਰਲ ਮਿਲ ਕੇ ਤਿਆਰ ਕੀਤਾ ਆ।
ਕਦੋਂ ਤੋਂ? ਰਿਤਿਕਾ, ਤੁਸੀਂ ਮਸਾਲਾ ਟੀਜ਼ ਰੱਖੀਆਂ ਹੋਈਆਂ ਨੇ ਨਾ, ਇੱਕ ਤੁਸੀਂ ਰੱਖੀ ਹੈ ਰੋਜ਼ ਫਲੇਵਰ ਤੇ ਇੱਕ ਮਸਾਲਾ ਫਲੇਵਰ। ਚਾਹ ਪੀ ਕੇ ਐਸਿਡਿਟੀ ਬਹੁਤ ਬਣਦੀ ਹੈ, ਇਹਦੇ ਨਾਲ ਤਾਂ ਨਹੀਂ ਬਣਦੀ?
ਨਹੀਂ ਬਣੂਗੀ ਸਰ, ਬਿਲਕੁਲ ਨਹੀਂ ਬਣੂਗੀ, ਕਿਉਂਕਿ ਇਹ ਯੂਜ਼ ਕੀਤੀ ਹੋਈ ਹੈ ਨਾ ਘਰੇ।
ਓਕੇ।
ਹਾਂਜੀ।
ਮਹਿਲਾ ਸ਼ਕਤੀ ਮੇਲੇ ਦੇ ਵਿੱਚ ਅਸੀਂ ਇਸ ਵਕਤ ਇੱਥੇ ਮੌਜੂਦ ਹਾਂ। ਜਿੰਨੇ ਵੀ ਅਸੀਂ ਸਟਾਲ ਅੱਗੇ ਅੱਗੇ ਘੁੰਮਦੇ ਜਾ ਰਹੇ ਹਾਂ, ਹਰ ਸਟਾਲ ਦੇ ਉੱਤੇ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਦੀ ਪਈ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ।
ਰਵਿੰਦਰ ਕੌਰ ਨੇ ਇੱਥੇ ਅਚਾਰ ਲਗਾਏ ਨੇ ਸਟਾਲ ਤੇ, ਵਿਦਆਊਟ ਆਇਲ, ਵਿਦ ਆਇਲ। ਦੇਖਣ ਚ ਪੈਕਿੰਗ ਤੁਸੀਂ ਦੇਖ ਸਕੋਗੇ ਕਿ ਮਾਰਕੀਟ ਨਾਲੋਂ ਬਹੁਤ ਬਿਹਤਰ, ਤੇ ਇੱਕ ਜੋ ਇੱਥੇ ਦਾ ਸਵਾਦ ਹੈ, ਹਾਲਾਂਕਿ ਡੱਬਿਆਂ 'ਚ ਬੰਦ ਸਵਾਦ ਹੈ, ਪਰ ਜੋ ਇਹਦੀ ਦਿੱਖ ਹੈ ਉਹ ਦੇਖਦੇ ਪਤਾ ਲੱਗਦੀ ਪਈ ਹੈ ਕਿ ਚੀਜ਼ ਬਹੁਤ ਅੱਛੀ ਹੈ, ਮਿਹਨਤ ਦੇ ਨਾਲ ਬਣਾਈ ਗਈ ਹੈ। ਰਵਿੰਦਰ, ਥੋੜਾ ਜਿਹਾ ਦੱਸੋ ਇਹ ਕਿਸ ਤਰੀਕੇ ਨਾਲ ਬਣਾਏ ਗਏ ਨੇ ਤੇ ਇਹਨਾਂ ਦੀ ਖਾਸੀਅਤ ਕੀ ਹੈ? ਸਵਾਲ ਮੇਰਾ ਸਭ ਤੋਂ ਪਹਿਲਾ ਤੇ ਅਖੀਰਲਾ ਵੀ ਉਹੀ, ਬਾਜ਼ਾਰ ਨਾਲੋਂ ਤੇ ਇਹਦੇ ਵਿੱਚ ਫਰਕ।
ਪਹਿਲਾਂ ਤਾਂ ਜਿਹੜਾ ਕਿ ਇਹ ਹੋਮਮੇਡ ਆ, ਇਹਦੇ ਵਿੱਚ ਕੋਈ ਸਿਰਕਾ ਵਗੈਰਾ ਜਾਂ ਕੋਈ ਵਾਧੂ ਮਸਾਲਾ ਐਡ ਨਹੀਂ ਕੀਤਾ ਗਿਆ।
ਹੂੰ ਬਿਲਕੁਲ ਠੀਕ। ਹੂੰ
ਜਿਹੜੇ ਹੋਮਮੇਡ ਮਸਾਲੇ ਹੁੰਦੇ ਆ, ਉਹੀ ਐਡ ਕੀਤੇ ਨੇ।
ਠੀਕ ਹੈ।
ਅ, ਲਾਲ ਮਿਰਚ ਘਰੇ ਕੁੱਟੀ ਹੋਈ ਜਿਹੜੀ ਉਹ ਕੀਤੀ ਆ।
ਹੂੰ
ਤੇ ਤੇ ਇਹਦੇ ਵਿੱਚ ਵਿਦਆਊਟ ਆਇਲ ਹੈ। ਇਹਦੀ ਖਾਸੀਅਤ ਇਹ ਹੈ ਕਿ ਵਿਦਆਊਟ ਆਇਲ ਆ।
ਹੂੰ
ਇਹਦੇ ਵਿੱਚ ਆਇਲ ਯੂਜ਼ ਨਹੀਂ ਕੀਤਾ because of ਸਮ ਕਈ ਲੋਕੀ ਜਿਹੜੇ ਨਹੀਂ ਆਇਲ ਖਾ, ਹਾਂਜੀ, ਨਹੀਂ ਕਰਦੇ।
ਪਸੰਦ ਕਰਦੇ ਕਈ ਨਹੀਂ ਕਰਦੇ।
ਤਾਂ ਇਹਦੇ ਵਿੱਚ ਮਿਰਚ ਨੇ, ਨਿੰਬੂ ਆ, ਗਲਗਲ ਆ, ਗੋਭੀ ਵੀ ਵਿੱਚ ਪਾਈ ਹੋਈ ਆ, ਠੀਕ ਆ। ਇਹ ਸਾਰੇ ਮਿਕਸ ਵੀ ਆ ਤੇ ਡਿਫਰੈਂਟ ਵੀ ਆ ਥੋੜਾ।
ਇਹ ਮਿਕਸ ਹੈ? ਥੋੜਾ ਦੱਸੋਗੇ? ਇਹ ਤੁਹਾਡਾ ਹੋ ਗਿਆ, ਇਹ ਮਿਕਸ ਅਚਾਰ ਸ਼ਾਇਦ ਹੈ ਕਿ?
ਹਾਂਜੀ, ਇਹਦੇ ਵਿੱਚ ਮਿਰਚ ਨੇ, ਨਿੰਬੂ ਆ, ਗਲਗਲ ਵੀ ਹੋਣੀ ਆ ਤੇ ਅਦਰਕ ਵੀ ਹੋਊਗਾ, ਠੀਕ ਆ।
ਹੂੰ ਅੱਛਾ।
ਇਹ ਵੈਰਾਈਟੀ ਆਊਗੀ ਤੇ ਵਿੱਚ ਥੋ- ਗੋਭੀ ਵੀ ਹੋਣੀ ਕਿਸੇ ਕਿਸੇ ਦੇ ਵਿੱਚ।
ਹੂੰ ਤੇ ਦੂਸਰੇ ਪਾਸੇ?
ਹਾਂਜੀ, ਇਹ ਮਿਕਸ ਨੇ ਅਚਾਰ। ਇਹਦੇ ਵਿੱਚ ਗਾਜਰ, ਗੋਭੀ, ਮਿਰਚ ਸਾਰਾ ਕੁਝ ਆਂਦਾ ਤੇ ਅਦਰਕ ਆ, ਨਿੰਬੂ ਆ, ਗਲਗਲ ਆ ਵੀ।
ਹੂੰ ਇੱਕ ਅਚਾਰ ਨੂੰ ਲੈ ਕੇ ਹੋਰ ਵੀ ਗੱਲ ਆਉਂਦੀ ਹੈ ਕਿ ਬਹੁਤੀ ਦੇਰ ਟਿਕਦਾ ਨਹੀਂ ਅਚਾਰ, ਖਰਾਬ ਵੀ ਹੋ ਜਾਂਦਾ ਹੈ, ਆਪਣੇ ਆਮ ਘਰਾਂ 'ਚ ਅਸੀਂ ਸੁਣਦੇ ਹਾਂ।
ਇਹ ਤਾਂ ਨਿਊ ਹੀ ਹਜੇ ਪਾਇਆ ਸੀ। ਵੈਸੇ ਤਾਂ ਜਿਹੜਾ ਛੇ ਮਹੀਨੇ ਤੱਕ ਅਚਾਰ ਬੈਸਟ ਰਹਿੰਦਾ ਹੈ ਜਿਹੜਾ ਹੋਮਮੇਡ ਹੋਵੇ।
ਹੂੰ ਓਕੇ।
ਬਾਜ਼ਾਰ ਵਾਲਾ ਛੇਤੀ ਖਰਾਬ ਹੋ ਜਾਂਦਾ, ਉਹਨੂੰ ਉੱਲੀ ਵੀ ਲੱਗ ਸਕਦੀ ਆ, ਪਰ ਇਹਨੂੰ ਉੱਲੀ ਨਹੀਂ ਲੱਗਣੀ ਹੈਗੀ।
ਹੂੰ ਅੱਛਾ, ਸਿੱਖਿਆ ਕਿੰਨਾ ਕੁ?
ਵੈਸੇ ਤਾਂ ਮੇਰੇ ਪਾਪਾ ਜੀ ਪਾਉਂਦੇ ਨੇ, ਠੀਕ ਆ, ਅਚਾਰ।
ਅੱਛਾ,
ਉਹਨਾਂ ਨੇ ਮੇਰੀ ਹੈਲਪ ਕੀਤੀ ਆ ਤੇ ਮੈਂ ਉਹਨਾਂ ਦੀ ਹੈਲਪ ਕੀਤੀ ਆ। ਸੋ ਇਹ ਸਾਰਾ ਅਸੀਂ ਰਲ ਮਿਲ ਕੇ ਤਿਆਰ ਕੀਤਾ ਆ।
ਕਦੋਂ ਤੋਂ ਤੁਸੀਂ ਸੈਲਫ ਗਰੁੱਪ ਦੇ ਨਾਲ ਜੁੜੇ ਹੋਏ ਹੋ?
ਮੈਂ ਐਜ਼ ਅ ਐਕਟਿਵ ਵੂਮਨ ਕੰਮ ਕਰਦੀ ਹਾਂ, ਮੈਨੂੰ ਦੋ ਸਾਲ ਹੋ ਚੱਲੇ ਨੇ ਕੰਮ ਕਰਦੀ ਨੂੰ।
ਹੂੰ
ਠੀਕ ਹੈ, ਨੂਰਮਹਿਲ ਮੇਰਾ ਬਲਾਕ ਆ, ਪਿੰਡ ਮੇਰਾ ਕੰਦੋਲਾ ਕਲਾਂ ਆ।
ਨੰਬਰ ਤੁਹਾਡਾ ਲਿਖਿਆ ਹੋਇਆ ਪਿੱਛੇ।
ਹਾਂਜੀ, ਇਹ ਮੇਰਾ ਵੀ ਨੰਬਰ ਆ, ਨਾਲ ਮੇਰੇ ਜਿਹੜੇ ਮੈਮ ਆ ਉਹਨਾਂ ਦਾ ਨੰਬਰ ਵੀ ਆ।
ਦੂਸਰੇ ਪਾਸੇ ਵੀ ਰਵਿੰਦਰ ਦੇ ਨਾਲ ਇੱਥੇ ਭੈਣਾਂ ਬੈਠੀਆਂ ਨੇ। ਕੀ ਨਾਮ ਹੈ ਤੁਹਾਡਾ?
ਸਰ ਰਿਤਿਕਾ।
ਰਿਤਿਕਾ। ਮੈਮ, ਤੁਹਾਡਾ ਨਾਮ ਕੀ ਹੈ?
ਭਿੰਦਰ ਕੌਰ।
ਭੁਪਿੰਦਰ। ਰਿਤਿਕਾ, ਤੁਸੀਂ ਮਸਾਲਾ ਟੀਜ਼ ਰੱਖੀਆਂ ਹੋਈਆਂ ਨੇ ਨਾ, ਇੱਕ ਤੁਸੀਂ ਰੱਖੀ ਹੈ ਰੋਜ਼ ਫਲੇਵਰ ਤੇ ਇੱਕ ਮਸਾਲਾ ਫਲੇਵਰ। ਚਾਹ ਪੀ ਕੇ ਐਸਿਡਿਟੀ ਬਹੁਤ ਬਣਦੀ ਹੈ, ਇਹਦੇ ਨਾਲ ਤਾਂ ਨਹੀਂ ਬਣਦੀ?
ਨਹੀਂ ਬਣੂਗੀ ਸਰ, ਬਿਲਕੁਲ ਨਹੀਂ ਬਣੂਗੀ, ਕਿਉਂਕਿ ਇਹ ਯੂਜ਼ ਕੀਤੀ ਹੋਈ ਹੈ ਨਾ ਘਰੇ।
ਓਕੇ, ਇੰਗਰੀਡੀਐਂਟਸ ਕੀ ਰਹਿੰਦੇ ਨੇ ਇਹਦੇ?
ਹਾਂਜੀ।
ਕਿ ਆਪ ਹੈਂਡਮੇਡ ਕਿਸ ਤਰੀਕੇ ਦਾ, ਕੀ ਪ੍ਰੋਸੈਸ ਹੈ ਸਰ?
ਜਿਹੜੀ ਪ੍ਰੋਸੈਸ ਇਹ ਆ ਸਰ ਕਿ ਅਸੀਂ ਸਟੋਰ ਤੋਂ ਜਿਹੜੀ ਆ ਨਾ ਚਾਹ ਪੱਤੀ ਲਈ ਹੋਈ ਆ ਤੇ ਉਹਦੇ ਵਿੱਚ ਰੋਜ਼ ਪੈਟਲਸ ਮਿਕਸ ਕੀਤੀਆਂ ਹੋਈਆਂ ਹੈ।
ਓਕੇ। ਹੂੰ ਨਾਲ ਮਸਾਲਾ ਦਾ ਵੀ ਸੇਮ?
ਹਾਂਜੀ। ਤੇ ਹਾਂਜੀ, ਸੇਮ ਹੀ ਇਹਦੇ ਵਿੱਚ ਮਸਾਲੇ ਐਡ ਕੀਤੇ ਹੋਏ ਆ, ਲੌਂਗ, ਇਲਾਇਚੀ, ਅਦਰਕ, ਮੁਲੱਠੀ, ਦਾਲਚੀਨੀ ਵਗੈਰਾ, ਸੌਂਫ, ਅਜਵਾਇਨ, ਸਾਰਾ ਕੁਝ।
ਹੂੰ ਹੂੰ
ਹਾਂਜੀ।
ਭੁਪਿੰਦਰ ਵੀ ਨਾਲ ਮੌਜੂਦ ਨੇ। ਭੁਪਿੰਦਰ, ਤੁਸੀਂ ਜੋ ਸਟਾਲ ਦੇ ਉੱਤੇ ਚੀਜ਼ ਵੇਚਦੇ ਪਏ ਨਾ, ਇਹਨੂੰ ਲੈ ਕੇ ਸਭ ਤੋਂ ਵੱਧ ਲੋਕੀ ਸ਼ੱਕ ਕਰਦੇ ਆ ਕਿ ਇਹ ਓਰੀਜਨਲ ਹੈ ਕਿ ਨਹੀਂ ਓਰੀਜਨਲ। ਸ਼ਾਇਦ ਤੁਸੀਂ।
ਪਰ ਇਹ, ਸਤਿ ਸ਼੍ਰੀ ਅਕਾਲ ਸਰ, ਪਰ ਇਹ ਓਰੀਜਨਲ ਹੈ ਕਿਉਂਕਿ ਅਸੀਂ ਇਹ ਆਪ ਘਰ ਦੇ ਵਿੱਚ ਰੱਖਿਆ ਹੋਇਆ, ਮਤਲਬ ਅਸੀਂ ਆਪ ਕੱਢਦੇ ਪਏ ਹਾਂ, ਮੇਰੇ ਹਸਬੰਡ ਇਹ ਕੰਮ ਕਰਦੇ ਪਏ ਸੀ।
ਸਤਿ ਸ਼੍ਰੀ ਅਕਾਲ। ਅੱਛਾ, ਉਹ ਕਰਦੇ ਨੇ।
ਹਾਂਜੀ ਹਾਂਜੀ ਕਰ ਰਹੇ। ਮਤਲਬ ਮੈਨੂੰ ਇਹ ਆਜੀਵਿਕਾ ਮਿਸ਼ਨ ਦੇ ਨਾਲ ਇੱਕ ਸੇਧ ਮਿਲ ਗਈ ਕਿ ਅਸੀਂ ਕੰਮ ਕਿ ਪਹਿਲਾਂ ਅਸੀਂ ਬਸ ਰਾਹ ਪੈ ਗਿਆ ਕਿ ਅਸੀਂ ਪਿੰਡਾਂ ਦੇ ਵਿੱਚ ਆਪਣੇ ਰਿਲੇਟਿਵ ਨੂੰ ਹੀ ਦੇ ਦਿੰਦੇ ਸੀਗੇ, ਪਰ ਹੁਣ ਸਾਨੂੰ ਇਹ ਪਤਾ ਚੱਲ ਗਿਆ ਕਿ ਅਸੀਂ ਬਾਹਰ ਵੀ ਜਾ ਕੇ ਕੰਮ, ਹਾਂ, ਬਾਹਰ ਜਾ ਕੇ ਅਸੀਂ ਇਹ ਕੰਮ ਕਰ ਵੀ ਸਕਦੇ ਹਾਂ।
ਰਾਹ ਪੈ ਗਏ। ਹਾਂ, ਮੁੱਲ ਵੀ ਹੈ ਇਸ ਚੀਜ਼। ਕਿੰਨੀ ਦੇਰ ਹੋ ਗਈ ਅਹ, ਭੁਪਿੰਦਰ ਤੁਹਾਨੂੰ ਇਹ ਕੰਮ ਕਰਦੇ? ਹਸਬੈਂਡ ਦਾ ਤਾਂ ਤੁਸੀਂ ਜ਼ਿਕਰ ਕੀਤਾ ਹੀ ਹੈ।
ਮੇਰੇ ਹਸਬੰਡ, ਹਾਂਜੀ, ਉਹ ਮਤਲਬ ਮੈਨੂੰ ਤਾਂ ਤਕਰੀਬਨ ਸਾਲ ਕੀ ਹੋਇਆ ਵਿੱਚ ਇਸ ਚੀਜ਼ ਦੇ ਆਇਆ ਹੋਇਆ ਨੂੰ।
ਹੂੰ ਹੂੰ
ਪਹਿਲਾਂ ਮੇਰੇ ਹਸਬੰਡ ਉੱਦਾਂ ਨਾਰਮਲ ਅਸੀਂ ਨਰਸਰੀ।
ਮੇਰਾ ਨਾ ਹੋਰ ਵੀ ਸਵਾਲ ਹੈ ਕਿ ਪਿਓਰਿਟੀ ਨੂੰ ਲੈ ਕੇ ਨਾ ਇੱਕ ਬੜੀ ਇਹਦੇ ਤੇ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ।
ਹਾਂ ਹਾਂਜੀ।
ਪਿਓਰਿਟੀ ਤੇ ਜਿਹੜਾ ਬਾਜ਼ਾਰੋਂ ਚੀਜ਼ਾਂ ਮਿਕਸਿੰਗ ਹੈ, ਉਹਦੇ 'ਚ ਫਰਕ ਕੀ ਰਹਿੰਦਾ ਦੋਨੋਂ ਚੀਜ਼ਾਂ ਦਾ?
ਪ੍ਰਾਇੋਰਟੀ ਇਹ ਹੁੰਦਾ ਕਿ ਇਹ ਤਾਂ ਵਿਸ਼ਵਾਸ ਹੈ, ਇੱਕ ਭਰੋਸਾ ਦਵਾਇਆ ਜਾ ਸਕਦਾ ਹੈ ਕਿ ਇਹ ਇੱਕ ਓਰੀਜਨਲ ਓਰੀਜਨਲ ਚੀਜ਼ ਆ ਨਾ।
ਹਾਂ। ਹੂੰ
ਪਿਓਰਟੀ ਆਪਾਂ ਵੈਸੇ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪਿਓਰ ਆ।
ਖੰਡ ਖੁੰਡੇ ਦੇ ਵਿੱਚ ਬਿਲਕੁਲ ਨਹੀਂ ਮਿਕਸ?
ਨਹੀਂ ਨਹੀਂ, ਬਿਲਕੁਲ ਖੰਡ ਨਹੀਂ ਇਹਦੇ ਵਿੱਚ ਮਿਕਸ ਕੀਤੀ ਹੋਈ ਕਿਸੇ ਵੀ ਤਰ੍ਹਾਂ।
ਇਹਨਾਂ ਦੇ ਰੇਟ ਕੀ ਨੇ ਜਿਹੜੇ ਤੁਸੀਂ ਇੱਥੇ ਲਗਾਈਆਂ ਹੋਈਆਂ ਨੇ?
ਇਹ ਡੇਢ ਸੌ।
ਡੇਢ ਸੌ ਰੁਪਈਆ ਰੇਟ ਹੈ।
ਹਾਂਜੀ, ਤੇ ਇੱਕ ਇੱਕ ਵਾਜਿਬ ਰੇਟ ਦੇ ਵਿੱਚ ਆਪਾਂ ਰੱਖਿਆ ਹੋਇਆ ਆ।
ਚਲੋ, ਸਮਾਨ ਸਾਰੇ ਬੜੇ ਵਾਜਿਬ ਰੇਟ ਦੇ ਉੱਤੇ ਹੈ।
ਹਾਂ, ਕਿਉਂਕਿ ਹਰ ਇੱਕ ਨੂੰ, ਜਿੰਨੇ ਵੀ ਇੱਥੇ ਮੇਲੇ ਦਾ, ਹਰ ਇੱਕ ਨੂੰ ਇੱਕ ਨਵੀਂ ਸੇਧ ਮਿਲੀ ਆ ਇਸ ਮਿਸ਼ਨ ਦੇ ਆਉਣ ਦੇ ਨਾਲ,
ਉੱਥੇ ਹੈਂਡਕ੍ਰਾਫਟ ਪੈਸਾ ਕਮਾਉਣਾ ਨਹੀਂ, ਬੇਸਿਕਲੀ ਮੈਨੂੰ ਲੱਗਦਾ ਹੈ ਕਿ ਇੱਕ ਉਹ ਦਿਖਾ ਐਕਸਪੋਜ਼ਰ ਚਾਹੀਦਾ ਜਿਹਨੂੰ ਹੈ ਕਿ ਸਾਹਮਣੇ ਆ ਕੇ ਜਿਹਨੂੰ ਸਾਨੂੰ ਵੀ ਪਛਾਣ।
ਜਿਹੜਾ ਕਿ ਨਹੀਂ ਮਿਲ ਰਿਹਾ ਸੀ। ਇਸ ਉਹਦੇ ਨਾਲ, ਮਿਸ਼ਨ ਦੇ ਨਾਲ ਸਾਰਿਆਂ ਨੂੰ ਇੱਕ ਸੇਧ ਮਿਲ ਚੁੱਕੀ ਕਿ ਅਸੀਂ ਵੀ ਕੁਝ ਕਰ ਸਕਦੇ ਆਪਣੀ ਜ਼ਿੰਦਗੀ।
ਹਾਂ, ਨਹੀਂ ਨਹੀਂ, ਤੁਸੀਂ ਕਿਉਂ ਨਹੀਂ ਕਰ ਸਕਦੇ ਆ?
ਪਹਿਲਾਂ ਆਨੇ ਪਹਿਲਾਂ ਸੀ ਲੇਡੀਜ਼ ਨੂੰ ਕਿ ਅਸੀਂ ਘਰਾਂ ਦੇ ਵਿੱਚ ਬਹਿ ਕੇ ਬਸ ਆਪਣਾ ਹਾਊਸ ਵਾਈਫ ਸੀ।
ਹਾਂ, ਦੋ ਹਜ਼ਾਰ ਛੱਬੀ ਚੱਲਦਾ ਪਿਆ ਹੁਣ, ਉਹ ਗੱਲ ਨਹੀਂ ਰਹੀ।
ਮੈਨੂੰ ਲੱਗਦਾ ਤਕਰੀਬਨ ਤਕਰੀਬਨ ਸਾਰੇ ਜਿੰਨੇ ਵੀ ਇੱਥੇ ਲੇਡੀਜ਼ ਆਈਆਂ, ਸਾਰੀਆਂ ਹਾਊਸ ਵਾਈਫ ਸੀ, ਪਰ ਇਸ ਮਿਸ਼ਨ ਦੇ ਆਉਣ ਦੇ ਨਾਲ ਸਾਨੂੰ ਇੱਕ ਸੇਧ ਮਿਲ ਗਈ ਤੇ ਹੌਸਲਾ ਮਿਲ ਗਿਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰ ਸਕਦੇ ਹਾਂ।
ਹੌਸਲਾ ਮਿਲ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਅਖੀਰ 'ਚ ਫੇਰ ਉਹੀ ਗੱਲ ਕਵਾਂਗੇ ਕਿ ਲੋਕਾਂ ਦਾ ਵੀ ਫਰਜ਼ ਬਣਦਾ ਆ ਕੇ ਜ਼ਰੂਰ ਇੱਥੇ ਦੇਖਣ, ਚੀਜ਼ਾਂ ਨੂੰ ਪਸੰਦ ਕਰਨ।
ਜ਼ਰੂਰ ਆ ਕੇ ਇਹਨਾਂ ਦਾ ਹੌਸਲਾ ਵਧਾਓ, ਜਿੰਨੀ ਵੱਧ ਤੋਂ ਵੱਧ ਖਰੀਦਦਾਰੀ ਹੋ ਸਕਦੀ ਹੈ ਉਹ ਕਰੋ, ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ, ਮਾਵਾਂ ਨੇ ਇੱਥੇ ਬੈਠੀਆਂ ਹੋਈਆਂ ਨੇ, ਉਹ ਕੰਮ ਕਰਦੀਆਂ ਪਈਆਂ ਨੇ, ਅਸੀਂ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਨੂੰ ਅੱਗੇ ਲੈ ਕੇ ਚੱਲੀਏ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News Jalandhar.